ਹਾਂਜੀ ਮਿੱਤਰੋ, ਆਪਾਂ ਲੱਗੇ ਹਾਂ ਅੱਜ ਲਾਉਣ MCB box, ਠੀਕ ਆ। ਅੰਦਰਲੇ ਪਾਸੇ ਗੁੰਜਾਇਸ਼ ਘੱਟ ਹੋਣ ਕਰਕੇ ਕਿਸੇ ਪਾਸੇ ਕੋਈ ਥਾਂ ਨਹੀਂ ਸੀ ਹੈਗੀ, ਕਿਉਂਕਿ ਇਨਵਰਟਰਾਂ ਦਾ ਗੈਪ ਬਹੁਤ ਇਹਨਾਂ ਤੇ ਅਗਾਂਹ ਤੇ ਵਿੱਚ ਤਾਰਾਂ ਖੁੱਲ੍ਹੀਆਂ ਹੋਈਆਂ ਸੀਗੀਆਂ, ਜਿਹਦੇ ਨਾਲ ਮਤਲਬ ਕਿ ਆਪਾਂ MCB box ਅੰਦਰ ਨਹੀਂ ਸੀ ਲਾ ਸਕਦੇ ਅਤੇ ਗੁੰਜਾਇਸ਼ ਨਹੀਂ ਹੈਗੀ ਸੀ ਇਸ ਲਈ। ਪਰ ਮੈਂ ਤਾਂ ਜ਼ਿਆਦਾਤਰ MCB box ਹਮੇਸ਼ਾ ਅੰਦਰ ਹੀ ਲਾਉਂਦਾ ਹੁੰਦਾ, ਜਿੱਥੇ ਮਤਲਬ ਕਿ ਆਸਾਨੀ ਦੇ ਨਾਲ ਬੰਦਾ ਸਪਲਾਈ ਕੱਟ ਸਕੇ, ਕਿਉਂਕਿ ਬਾਹਰ ਤਾਂ ਵੈਸੇ ਮੀਂਹ ਕਣੀ ਦੇ ਵਿੱਚ ਇਹਦਾ ਡਰ ਰਹਿੰਦਾ ਹੈਗਾ। ਫਿਰ ਵੀ ਇੱਥੇ ਥੋੜ੍ਹਾ ਜਿਹਾ ਵਾਧਰਾ ਹੈਗਾ ਸੀਗਾ। ਮੈਂ ਚਲੋ ਅੱਜ ਆਪਾਂ ਇੱਥੇ MCB ਲਾ ਦਿੰਦੇ ਹਾਂ। ਅਤੇ ਮੈਂ ਮਤਲਬ ਇੱਥੋਂ ਝਰੀ ਮਾਰ ਕੇ ਬਾਹਰਲੇ ਪਾਸੇ ਇੱਕ ਕਨੈਕਸ਼ਨ ਪਾਈਪ ਦਾ ਕੱਢ ਦਿੱਤਾ, ਠੀਕ ਆ। ਮੇਰਾ ਹੀ ਸੀਗਾ ਕਮਰਾ ਇੱਕ, ਅਤੇ ਇਹਦੀ MCB ਕਹਿੰਦੇ ਲਾਉਣੇ ਜ਼ਰੂਰ ਹੈ, ਅਤੇ ਇੱਥੇ ਆਪਾਂ ਤਾਰ ਵੀ ਅੰਡਰਗਰਾਊਂਡ ਜ਼ਰੂਰ ਕਰਨੀ ਆ। ਅਤੇ ਬਾਹਰੋਂ ਝਰੀ ਮਾਰ ਕੇ ਅੰਦਰੋਂ ਕਨੈਕਸ਼ਨ ਕੱਢਤਾ ਅਤੇ ਝਰੀ ਮਾਰਤੀ ਜੀ। ਅਤੇ ਕਹਿੰਦੇ ਸੀ ਵੀ ਸਾਡੀਆਂ ਜਿਹੜੀਆਂ ਤਾਰਾਂ ਹੈਗੀਆਂ ਸਾਰੀਆਂ ਦਿਸਣੀਆਂ ਨਹੀਂ ਚਾਹੀਦੀਆਂ, ਠੀਕ ਆ। ਅਤੇ ਮੈਂ ਫਿਰ ਆਪਾਂ ਝਰੀ ਥੱਲੇ ਨੂੰ ਹੀ ਮਾਰਤੀ, ਆਪਾਂ ਇੱਥੋਂ ਪਾਈਪ ਲਾਈਨ ਕਰਕੇ ਥੱਲੇ ਨੂੰ ਜਾ ਕੇ ਝਰੀ ਮਾਰ ਕੇ ਬਾਹਰ ਨੂੰ ਸਪਲਾਈ ਕੱਢ ਦਿੰਦੇ ਹਾਂ। ਅਤੇ ਕਿਉਂਕਿ ਇਹ MCB ਵਾਲੀ ਜਗ੍ਹਾ ਬਹੁਤ ਮੈਨੂੰ ਚੰਗੀ ਲੱਗੀ ਆ, ਕਿਉਂਕਿ ਇਹਦੇ ਪਿੱਛੇ ਪਾਸੇ ਪੱਖਾ ਹੈਗਾ, ਜਿਹਦੇ ਕਰਕੇ ਮੀਂਹ ਕਣੀ ਦੀ ਇੱਥੋਂ ਕੋਈ ਖਤਰਾ ਨਹੀਂ ਰਹੂਗਾ। ਅਤੇ ਆਪਾਂ ਜੀ ਇਹਦੀ ਝਰੀ ਮਾਰੀ ਆ ਪੂਰੀ ਪੂਰੀ, ਮਤਲਬ ਕਿ ਪੈਪ ਦੀ ਪੂਰੀ ਪੂਰੀ ਝਰੀ ਨਹੀਂ ਮਾਰੀ। ਪੈਪ ਵਿੱਚ ਮੈਂ ਅੱਧੀ ਇੰਚੀ, ਅੱਧੀ ਜਾਂ ਪੌਣੀ ਇੰਚੀ ਮੈਂ ਵੱਧ ਛੱਡਦਾ ਹੁੰਦਾ। ਕਾਰਨ ਇਹ ਹੁੰਦਾ ਕਿ ਜਦੋਂ ਵੀ ਆਪਾਂ ਝਰੀ ਮਾਰਦੇ ਹਾਂ, ਕਈ ਵਾਰੀ ਤਾਂ ਇਹ ਹੁੰਦਾ ਵੀ ਜੇ ਆਪਾਂ ਪੂਰਾ ਪੂਰੀ ਝਰੀ ਮਾਰੀਏ ਤਾਂ ਉਹਦੇ ਵਿੱਚ ਮਸਾਲਾ ਦੀ ਗੁੰਜਾਇਸ਼ ਲੱਗਣ ਦੀ ਨਹੀਂ ਹੁੰਦੀ, ਜਿਸ ਕਰਕੇ ਮੁੜ ਕੇ ਤਰੇੜਾਂ ਛੱਡ ਜਾਂਦੀ ਆ ਅਤੇ ਪਾਈਪ ਉੱਥੋਂ ਮਤਲਬ ਕਿ ਜਿੱਥੇ ਪਾਈਪ ਪਾਈ ਹੁੰਦੀ ਆ ਉਸ ਜਗ੍ਹਾ 'ਤੇ ਤਰੇੜਾਂ ਲੱਗ ਜਾਂਦੀ। ਇਸ ਲਈ ਮੈਂ ਪਾਈਪ ਥੋੜ੍ਹੀ ਖੁੱਲ੍ਹੀ ਝਰੀ ਮਾਰਦਾ ਹਾਂ, ਜਿਸ ਨਾਲ ਪਾਈਪ ਆਸਾਨੀ ਨਾਲ ਲੱਗ ਜਾਵੇ ਅਤੇ ਵਿੱਚ ਮਸਾਲਾ ਵੀ ਆ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਵੇ, ਠੀਕ ਆ। ਅਤੇ ਜਿਹੜਾ MCB ਲਾਵਾਂਗੇ ਆਪਾਂ MCB box ਮਤਲਬ ਕਿ ਡਬਲ ਡੋਰ ਵਾਲਾ ਲਾਉਂਦੇ ਹੁੰਦੇ ਹਾਂ, ਜਿਸ ਦੇ ਨਾਲ ਇਹ ਹੋਊਗੀ ਵੀ ਉਹਦੀਆਂ ਦੋ ਵਿੰਡੋ ਹੁੰਦੀਆਂ, ਇੱਕ ਅੰਦਰ ਪਲੇਟਾਂ ਵਾਲਾ ਹੁੰਦਾ ਅਤੇ ਉੱਪਰਲੇ ਪਾਸੇ ਕਵਰ ਜਿਹੜਾ ਹੁੰਦਾ ਬਾਹਰਲਾ, ਉਹ ਹੁੰਦਾ ਵਾ ਮਤਲਬ ਕਿ ਓਪਨ, ਮਤਲਬ ਕਿ ਲੋਕ ਸਿਸਟਮ ਹੁੰਦਾ ਵਾ, ਉਹ ਲਾਵਾਂਗੇ ਆਪਾਂ MCB।
ਫੜ ਲੈ। ਇੱਥੋਂ ਕਰਦੀ ਚੰਗਾ। ਕਰ ਦੇ, ਕਰ ਦੂੰਗੀ।
ਅਤੇ ਆਪਾਂ ਇੱਥੋਂ ਪਾਈਪਾਂ ਦੋ ਵੈਸੇ ਬਾਹਰ ਕੱਢ ਦਿੱਤੀਆਂ। ਇੱਕ ਤਾਂ ਆਪਾਂ ਮਤਲਬ ਕਿ ਮੇਨ ਸਪਲਾਈ ਲੈ ਕੇ ਜਾਵਾਂਗੇ ਇੱਥੋਂ, ਅਤੇ ਜੇ ਕੱਲ੍ਹ ਨੂੰ ਆਪਾਂ ਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਆ ਹੈ ਨਾ, ਪੈਪ ਆਪਾਂ ਇੱਕ ਇਹਦੇ ਵਾਸਤੇ ਕਨੈਕਸ਼ਨ ਦੇ ਦਿਆਂਗੇ ਅਤੇ ਇੱਕ ਝਰੀ ਮਾਰਾਂਗੇ ਇੱਕ ਹੋਰ, ਜਿਸ ਦੇ ਨਾਲ ਆਪਾਂ ਕੀ ਮੋਟਰ ਦਾ ਕੱਲ੍ਹ ਨੂੰ ਕਨੈਕਸ਼ਨ ਆਪਾਂ ਦੇ ਸਕਦੇ ਹਾਂ MCB ਦੇ ਵਿੱਚ। ਅਤੇ ਮਤਲਬ ਕਿ ਇਹ ਆ ਵੀ ਸਾਰਾ ਕੁਛ ਆਪਾਂ ਅੰਡਰਗਰਾਊਂਡ ਹੀ ਕਰਦੇ ਹਾਂ, ਜਿਸ ਦੇ ਨਾਲ ਇਹ ਹੁੰਦਾ ਕਿ ਵੀ ਤਾਰਾਂ ਦੀ ਬਾਹਰ ਖਿਲਰਨ ਦੇ ਚਾਂਸ ਨਹੀਂ ਹੁੰਦੇ, ਭੈੜਾ ਲੱਗਦੀਆਂ, ਦੋਨੇ ਚੀਜ਼ਾਂ ਭੈੜੀਆਂ ਲੱਗਣ ਲੱਗ ਜਾਂਦੀਆਂ।
ਕਰਦੇ ਕਰਦੇ।
ਮੇਰੀ ਵੀਡੀਓ ਲਾਈਕ ਅਤੇ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।
ਕਰਦੇ ਕਰਦੇ।